ਚਲੋ ਚਲੋ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Friend Boutique Muktsar ਤੋਂ। ਲਓ ਜੀ, ਅੱਜ ਆਪਾਂ ਤੁਹਾਨੂੰ ਹੈਂਡ ਪੇਂਟ ਦੇ ਵਿੱਚ ਇੱਕ ਦੁਪੱਟਾ ਪੇਂਟ ਕਰਨਾ ਸਿਖਾਵਾਂਗੇ ਵੀ ਤੁਸੀਂ ਕਿਵੇਂ ਸੋਹਣਾ ਜਿਹਾ ਦੁਪੱਟਾ ਪੇਂਟ ਕਰ ਸਕਦੇ ਹੋ ਤੇ ਉਹਨੂੰ ਆਪੇ ਡਿਜ਼ਾਈਨ ਕਰ ਸਕਦੇ ਹੋ। ਆਹ ਵਾਲੇ ਆਪਾਂ ਫੈਬਰਿਕ ਕਲਰਸ ਯੂਜ਼ ਕਰਾਂਗੇ ਜੀ। ਇਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਪਾ ਕੇ ਆਪਾਂ ਇਹਨੂੰ ਪਤਲਾ ਕਰਦੇ ਹਾਂ, ਕਿਉਂਕਿ ਥੋੜ੍ਹਾ ਪਤਲਾ ਹੁੰਦਾ ਤਾਂ ਉਹ ਵਧੀਆ ਚੱਲਦਾ। ਤੇ ਆਹ ਵਾਲਾ ਆਪਾਂ ਬਰੱਸ਼ ਹੈ ਜਿਹੜਾ 6 ਨੰਬਰ ਹੈ, ਇਹ ਯੂਜ਼ ਕਰਾਂਗੇ ਤੇ ਆਪਾਂ ਤੁਹਾਨੂੰ ਅੱਜ ਇੱਕ ਦੁਪੱਟਾ ਪੇਂਟ ਕਰਨਾ ਸਿਖਾਵਾਂਗੇ। ਤਾਂ ਆਪਾਂ ਇਹ ਵਾਲਾ ਕਲਰ ਜਿਹੜਾ ਹੈਗਾ ਉਹ ਲੈ ਲਿਆ ਹੈਗਾ। ਤਾਂ ਕੱਪੜੇ ਨੂੰ ਆਪਾਂ ਦੁਪੱਟੇ ਨੂੰ ਫਰੇਮ ਤੇ ਕੱਸਿਆ ਹੈਗਾ। ਦੁਪੱਟੇ ਨੂੰ ਆਪਾਂ ਫਰੇਮ ਤੇ ਕੱਸ ਲਿਆ ਤੇ ਕਲਰ ਆਪਾਂ ਲੈ ਲਿਆ। ਤੇ ਹੁਣ ਇਹ ਬਰੱਸ਼ ਹੈ ਜਿਹੜਾ ਤੁਸੀਂ ਕਲਰ ਨਾਲ ਡਿਪ ਕਰ ਲੈਣਾ ਹੈਗਾ। ਇਹ ਮੈਂ ਫ੍ਰੀ ਹੈਂਡ ਹੀ ਬਣਾਉਂਗੀ, ਤੁਸੀਂ ਆਪਦੀ ਮਰਜ਼ੀ ਨਾਲ ਮਤਲਬ ਟਰੇਸ ਕਰਕੇ ਵੀ ਬਣਾ ਸਕਦੇ ਹੋ ਐਵੇਂ, ਠੀਕ ਹੈ। ਜਿਵੇਂ ਆ ਮੇਰੀ ਇੱਕ ਬਹੁਤ ਸੋਹਣਾ ਬਣ ਗਿਆ ਹੈਗਾ ਸ਼ੇਪ, ਇਸੇ ਸ਼ੇਪ ਦੇ ਵਿੱਚ ਹੀ ਆਪਾਂ ਬਾਕੀ ਪੱਤੀਆਂ ਜਿਹੜੀਆਂ ਬਣਾ ਲੈਣੀਆਂ। ਕਲਰ ਆਪਾਂ ਥੋੜਾ ਸਾਈਡ ਤੇ ਰੱਖ ਲੈਂਦੇ ਹਾਂ। ਸਾਈਜ਼ ਤੁਹਾਡੇ ਫਲਾਵਰ ਦਾ ਤੁਹਾਡੀ ਚੋਇਸ ਦੇ ਅਕੋਰਡਿੰਗ ਹੋ ਸਕਦਾ, ਤੁਸੀਂ ਆਪਦੀ ਮਰਜ਼ੀ ਦੇ ਨਾਲ ਬਣਾ ਸਕਦੇ ਹੋ। ਤੁਸੀਂ ਟਰੇਸ ਕਰਕੇ ਬਣਾ ਲਿਓ, ਜੇ ਕਿਸੇ ਦੀ ਡਰਾਇੰਗ ਵੈਸੇ ਠੀਕ ਹੈਗੀ ਆ ਤਾਂ ਤੁਸੀਂ ਫ੍ਰੀ ਹੈਂਡ ਵੀ ਬਣਾ ਸਕਦੇ ਹੋ। ਥੋੜ੍ਹਾ ਜਿਹਾ ਬਰੱਸ਼ ਦੇ ਨੂੰ ਟਿੱਪ ਨੂੰ ਥੋੜ੍ਹਾ ਜਿਹਾ ਕਲਰ ਲਾ ਲੈਣਾ ਤੇ ਉਸ ਤੋਂ ਬਾਅਦ ਇਸ ਤਰੀਕੇ ਨਾਲ ਤੁਸੀਂ ਫਲਾਵਰ ਬਣਾ ਲੈਣਾ, ਠੀਕ ਹੈ। ਇਸ ਤਰੀਕੇ ਨਾਲ ਤੁਸੀਂ ਆਪਦਾ ਫਰੇਮ ਹੈ ਜਿਹੜਾ ਨਾਲ ਨਾਲ ਘੁਮਾਈ ਜਾਣਾ ਤੇ ਇੰਨਾ ਸੋਹਣਾ ਤੁਹਾਡੇ ਕੋਲ ਫਲਾਵਰ ਹੈ ਜਿਹੜਾ ਬਣ ਜੂਗਾ। ਤੇ ਇਹਦੇ ਵਿੱਚ ਕੋਈ ਐਵੇਂ ਨਹੀਂ ਹੈਗਾ ਵੀ ਕੋਈ ਸ਼ੇਡ ਕਰਨਾ ਜਾਂ ਕੋਈ ਐਕਸਟਰਾ ਕਲਰ ਲਾਉਣਾ। ਇਹਦੇ ਵਿੱਚ ਇੱਕ ਵਾਰੀ ਰਫ ਤੁਹਾਡੇ ਕੋਲ ਐਂ ਆਊਟਲਾਈਨ ਬਣ ਗਈ, ਉਸ ਤੋਂ ਬਾਅਦ ਕਲਰ ਲਾ ਕੇ ਤੁਸੀਂ ਇਹਨੂੰ ਪ੍ਰੋਪਰ ਸਾਰੇ ਨੂੰ ਫਿਲ ਕਰਨਾ, ਠੀਕ ਹੈ। ਮਤਲਬ ਵਿੱਚ ਖਾਲੀ ਉਹ ਨਹੀਂ ਦਿਖਣੀ ਚਾਹੀਦੀ, ਸਟੱਫ ਨਹੀਂ ਦਿਖਣਾ ਚਾਹੀਦਾ। ਪ੍ਰੋਪਰ ਆਪਦਾ ਪੇਂਟ ਕਰ ਦਿਓ। ਪੇਂਟ ਕਰਕੇ ਅੱਜ ਕੱਲ੍ਹ ਕਾਫੀ ਕੋਸਟਲੀ ਜਿਹੜੇ ਇਹ ਵਾਲੇ ਸੇਮ ਸਿੰਪਲ ਆਹ ਵਾਲਾ ਪੇਂਟ ਕਰਕੇ ਨਾ ਕੁਛ ਨਹੀਂ ਲੱਗਦਾ ਇਹਦੇ 'ਤੇ ਕੀ ਲੱਗਣਾ, ਤੇ ਉੱਤੇ ਸਿੱਪੀ ਮੋਤੀ ਲਾ ਕੇ ਜਾਂ ਕਲਰ ਦੇ ਹੀ ਡੋਟਸ ਲਾ ਕੇ ਗੋਲਡਨ ਸ਼ੇਡ ਦੇ ਤਾਂ ਬਹੁਤ ਸੋਹਣੇ ਸੋਹਣੇ ਡਿਜ਼ਾਈਨ ਰੈਡੀ ਹੋ ਰਹੇ ਨੇ। ਤੁਸੀਂ ਇਹਨੂੰ ਡਬਲ ਕਲਰ 'ਚ ਵੀ ਬਣਾ ਸਕਦੇ ਹੋ, ਆਪਾਂ ਤੁਹਾਨੂੰ ਡਬਲ ਕਲਰ ਦਾ ਵੀ ਸਿਖਾਇਆ ਹੋਇਆ ਤੇ ਸੇਲ ਕਰਕੇ ਵਧੀਆ ਕਮਾਈ ਕਰ ਰਹੇ ਨੇ ਲੋਕ। ਤੁਸੀਂ ਆਪਦੇ ਲਈ ਬਣਾ ਸਕਦੇ ਹੋ, ਜੇ ਤੁਸੀਂ ਥੋੜ੍ਹਾ ਟਾਈਮ ਲਾ ਕੇ ਪ੍ਰੈਕਟਿਸ ਕਰਕੇ ਸਿੱਖ ਲਓ ਤਾਂ ਤੁਸੀਂ ਕਿਸੇ ਲਈ ਵੀ ਆਪਦੇ ਔਡਰ ਜਿਹੜੇ ਲੈ ਕੇ ਬਣਾ ਸਕਦੇ ਹੋ, ਠੀਕ ਹੈ।
ਸੈਂਟਰ 'ਚੋਂ ਆਪਾਂ ਫੇਰ ਟੱਚ ਦੇਵਾਂਗੇ। ਪਹਿਲਾਂ ਆਪਾਂ ਫੋਰ ਸਾਈਡ ਜਿਹੜਾ ਇਹਦਾ ਹੈਗਾ ਆਪਦਾ ਕੰਪਲੀਟ ਕਰ ਲਈਏ। ਐਂ ਜਿਵੇਂ ਵਿੱਚ ਕੱਪੜਾ ਦਿਖਣ ਲੱਗ ਜਾਂਦਾ ਨਾ, ਇਹ ਨਹੀਂ ਦਿਖਣਾ ਚਾਹੀਦਾ, ਠੀਕ। ਉੱਥੇ ਦੁਬਾਰਾ ਮਾਰ ਦਿਓ ਬਰੱਸ਼। ਆਪਣੇ ਕੋਲ ਜਦੋਂ ਕਲਰ ਹੈਗਾ ਹੀ ਹੈ, ਆਪਾਂ ਦੁਬਾਰਾ ਮਾਰ ਸਕਦੇ ਹਾਂ। ਹਾਂਜੀ, ਇਹ 'ਚ ਐਵੇਂ ਕੋਈ ਸ਼ੇਡ ਦੀ ਕੋਈ ਦਿੱਕਤ ਨਹੀਂ ਹੁੰਦੀ, ਬਸ ਇੱਕ ਵਾਰੀ ਸ਼ੇਪ ਆਉਣ ਦੀ ਜ਼ਰੂਰਤ ਆ ਤੁਹਾਡੇ ਫਲਾਵਰ ਦੀ। ਦੇਖੋ, ਆਪਾਂ ਫ੍ਰੀ ਹੈਂਡ ਸਾਰਾ ਬਣਾਇਆ ਹੈਗਾ ਤੇ ਬਹੁਤ ਸੋਹਣਾ ਬਣ ਕੇ ਜਿਹੜਾ ਰੈਡੀ ਹੋ ਗਿਆ। ਸੈਂਟਰ ਦੇ ਵਿੱਚੋਂ ਗੋਲ ਕਰ ਦਿਓ। ਦੇਖੋ ਕਿੰਨਾ ਸੋਹਣਾ ਫੁੱਲ ਬਣ ਕੇ ਰੈਡੀ ਹੈ। ਠੀਕ ਹੈ ਜੀ। ਇਸ ਤਰੀਕੇ ਨਾਲ ਤੁਸੀਂ ਮਲਟੀ ਕਲਰ ਫਲਾਵਰ ਵੀ ਬਣਾ ਸਕਦੇ ਹੋ ਤੇ ਸਿੰਗਲ ਵੀ। ਤਾਂ ਇਹ ਜਦੋਂ ਡਰਾਈ ਹੋ ਜਾਊਗਾ, ਇਹਦੇ ਉੱਤੇ ਇਹਦੀ ਬਲੈਕ ਨਾਲ ਆਊਟਲਾਈਨ ਕਰਕੇ ਵਿੱਚ ਤੁਸੀਂ ਬਿੰਦੀਆਂ ਲਾ ਕੇ ਡੈਕੋਰੇਸ਼ਨ ਕਰ ਸਕਦੇ ਹੋ। ਤੇ ਇੱਕ ਚੀਜ਼ ਹੋਰ, ਬਰੱਸ਼ ਨਾਲ ਵੀ ਕਰ ਸਕਦੇ ਹੋ ਉਹ ਚੀਜ਼, ਤੁਸੀਂ ਸਪੰਜ ਨਾਲ ਵੀ ਕਰ ਸਕਦੇ ਹੋ। ਸਾਰੇ ਦੁਪੱਟੇ 'ਚ ਐਵੇਂ ਦੇ ਫਲਾਵਰਸ ਪਾ ਕੇ ਤੁਸੀਂ ਸੇਮ ਕਲਰ ਬਰੱਸ਼ ਨੂੰ ਲੈਣਾ ਤੇ ਜਿਵੇਂ ਦੁਪੱਟਿਆਂ 'ਤੇ ਬਾਰਡਰ ਬਣਿਆ ਹੁੰਦਾ ਪੱਲਿਆਂ ਦੇ ਉੱਤੇ, ਜੇ ਤਾਂ ਸਿੱਧੀ ਸਟ੍ਰੇਟ ਲਾਈਨ ਮਾਰ ਲੈਂਦੇ ਹੋ ਤਾਂ ਐਵੇਂ ਹੀ ਮਾਰ ਦੇਣੀ ਆ, ਠੀਕ ਹੈ। ਕਲਰ ਇਕੁਅਲ ਕੁਆਂਟਿਟੀ ਜਾਣਾ ਚਾਹੀਦਾ ਸਾਰੇ, ਜਿੱਥੇ ਘੱਟ ਜੂਗਾ ਉੱਥੇ ਦੁਬਾਰਾ ਲਾ ਲਓ, ਠੀਕ ਹੈ। ਐਵੇਂ ਐਵੇਂ ਤੁਸੀਂ ਦੇਖੇ ਹੋਣਗੇ, ਤਿੰਨ ਤਿੰਨ ਲਾਈਨਾਂ ਦੁਪੱਟਿਆਂ 'ਤੇ ਲੱਗੀਆਂ ਹੁੰਦੀਆਂ ਨੇ ਇਕੁਅਲ ਸ਼ੇਪ ਦੇ ਵਿੱਚ। ਇਹਦੇ ਨਾਲ ਨਾ ਪੱਲਿਆਂ ਦੇ ਉੱਤੇ ਇੱਕ ਬਾਰਡਰ ਬਣ ਜਾਂਦਾ ਤੇ ਜਿਹਦੀ ਕਿ ਲੁੱਕ ਹੈ ਜਿਹੜੀ ਬਹੁਤ ਸੋਹਣੀ ਆਉਂਦੀ ਹੈ। ਦੇਖੋ, ਤਿੰਨ ਮਾਰ ਲਓ, ਦੋ ਮਾਰ ਲਓ, ਹਨਾ, ਉਹ ਤੁਹਾਡੀ ਚੁਆਇਸ ਆ। ਇਹ ਇਕੱਲੇ ਜਿਹੜੇ ਸਾਈਡ ਵਾਲੇ ਪੱਲੇ ਹੁੰਦੇ ਆ ਨਾ, ਉਹਨਾਂ 'ਤੇ ਵੱਜੀਆਂ ਸੋਹਣੀਆਂ ਲੱਗਦੀਆਂ। ਸਾਈਡ ਪੱਲਿਆਂ 'ਤੇ ਤੁਸੀਂ ਐਵੇਂ ਦੀਆਂ ਲਾਈਨਸ ਮਾਰ ਕੇ ਤੇ ਸੈਂਟਰ ਦੇ ਵਿੱਚੋਂ ਉਹਦਾ ਦੁਪੱਟਾ ਜਿਹੜਾ ਪੇਂਟ ਕਰ ਸਕਦੇ ਹੋ। ਦੇਖੋ, ਐਂ ਲੱਗਦਾ ਜਿਵੇਂ ਟਾਈ ਐਂਡ ਡਾਈ ਕੀਤਾ ਹੋਵੇ ਜਦੋਂ ਦੁਪੱਟਾ ਪੇਂਟ ਕੀਤਾ ਹੁੰਦਾ ਨਾ। ਤੇ ਸਾਈਡਾਂ 'ਤੇ ਆਪਾਂ ਐਵੇਂ ਡਿਜ਼ਾਈਨਿੰਗ ਦੇ ਲੈਂਦੇ ਹਾਂ। ਦੇਖੋ ਕਿੰਨੀਆਂ ਸੋਹਣੀਆਂ ਲਾਈਨਸ ਵੱਜੀਆਂ ਨੇ। ਤੇ ਇਹਦੀ ਇੱਕ ਸੌਖਾ ਤਰੀਕਾ ਹੋਰ ਹੈ, ਇੱਕ ਤਾਂ ਇਹ ਹੋ ਗਿਆ, ਇਹਦੇ ਨਾਲ ਕਈ ਵਾਰੀ ਲਾਈਨ ਟੇਢੀ ਵਿੰਗੀ ਵੀ ਹੋ ਜਾਂਦੀ ਹੈ। ਇੱਕ ਆਪਣੇ ਕੋਲੇ ਨਾ ਘਰਾਂ ਦੇ ਵਿੱਚ ਇਹ ਜਿਹੀ ਸਪੰਜ ਹੁੰਦੀ ਆ, ਇਹਦੇ ਨਾਲ ਆਪਾਂ ਤੁਹਾਨੂੰ ਉਹ ਸਕਰੀਨ ਪੇਂਟ ਕਰਨਾ ਵੀ ਸਿਖਾਇਆ ਸੀਗਾ। ਨਹੀਂ, ਇਹਨੂੰ ਤੁਸੀਂ ਕੀ ਕਰਨਾ, ਪਾਣੀ ਨੂੰ ਥੋੜ੍ਹਾ ਜਿਹਾ ਪਤਲਾ ਕਰ ਲੈਣਾ ਆਹ ਕਲਰ ਨੂੰ, ਠੀਕ ਹੈ। ਥੋੜ੍ਹੀ ਜਿਹੀ ਇਹਨੂੰ ਜਾਂ ਡਿਪ ਕਰਕੇ ਇਹਨੂੰ ਥੋੜ੍ਹਾ ਜਿਹਾ ਗਿੱਲਾ ਕਰ ਲੈਣਾ ਤੇ ਉਸ ਤੋਂ ਬਾਅਦ ਇਹ 'ਤੇ ਤੁਸੀਂ ਕੀ ਕਰਨਾ, ਕਲਰ ਲਾ ਲੈਣਾ ਇੱਕ ਸਾਈਡ 'ਤੇ, ਠੀਕ ਹੈ। ਤਾਂ ਉਸ ਤੋਂ ਬਾਅਦ ਜਿਹੜਾ ਤੁਹਾਡਾ ਦੁਪੱਟੇ ਦੀਆਂ ਕੰਨੀਆਂ ਨੇ, ਪੱਲੇ ਨੇ, ਉੱਥੇ ਤੁਸੀਂ ਐਵੇਂ ਸਿੱਧੀ ਸਟ੍ਰੇਟ ਲਾਈਨ ਮਾਰ ਸਕਦੇ ਹੋ। ਦੇਖੋ, ਜਿਵੇਂ ਮਰਜ਼ੀ, ਜਿੰਨੀ ਮਰਜ਼ੀ ਲੰਬੀ ਚੌੜੀ ਤੁਸੀਂ ਇਹ ਲਾਈਨ ਹੈ ਜਿਹੜੀ ਲਗਾ ਸਕਦੇ ਹੋ, ਕਿਉਂਕਿ ਜਿੰਨੀ ਚੌੜੀ ਲਾਉਣੀ ਚਾਹੁੰਦੇ ਹੋ। ਇਹ ਇੰਨਾ ਚੌੜਾ ਤੇ ਇੰਨੀ ਚੌੜੀ ਲਾਈਨ ਲੱਗੀ ਹੈ। ਜੇ ਤੁਸੀਂ ਜ਼ਿਆਦਾ ਚੌੜੀ ਲਾਉਣੀ ਚਾਹੁੰਦੇ ਹੋ ਤਾਂ ਉਹ ਵੀ ਲੱਗ ਜਾਂਦੀ ਹੈ। ਉਹ ਫਿਰ ਦੂਸਰੀ ਸਾਈਡ ਲੈ ਲਓ, ਹਨਾ, ਜਿੱਥੋਂ ਫਿਲ ਕਰਨਾ ਸੈਂਟਰ 'ਚੋਂ ਐਵੇਂ ਫਿਲ ਕਰ ਦਿਓ। ਸਾਈਡ ਬਾਰਡਰ ਵਾਸਤੇ ਬਹੁਤ ਕੁਐਰੀਜ਼ ਆਈਆਂ ਸੀ ਵੀ ਲੋਕ ਕਿਵੇਂ ਬਣਾਉਂਦੇ ਨੇ। ਇਸ ਤਰੀਕੇ ਨਾਲ ਤੁਸੀਂ ਸਾਈਡ ਬਾਰਡਰ ਬਣਾ ਸਕਦੇ ਹੋ। ਬਹੁਤ ਸੋਹਣੇ ਲੱਗਦੇ ਨੇ ਦੁਪੱਟੇ ਐਵੇਂ ਪੇਂਟ ਕੀਤੇ ਹੋਏ। ਇਹ ਛੋਟੀਆਂ ਛੋਟੀਆਂ ਟ੍ਰਿਕਸ ਨੇ ਜਿਨ੍ਹਾਂ ਨਾਲ ਬਹੁਤ ਸੋਹਣੀਆਂ ਸੋਹਣੀਆਂ ਚੀਜ਼ਾਂ ਜਿਹੜੀਆਂ ਰੈਡੀ ਹੋ ਜਾਂਦੀਆਂ ਨੇ। ਤੇ ਇੱਕ ਆਪਣੇ ਕੋਲੇ ਹੁੰਦੇ ਨੇ ਟੁੱਥਪਿਕ, ਠੀਕ ਹੈ। ਹੁਣ ਇਹਨੂੰ ਹੋਰ ਜ਼ਿਆਦਾ ਸੋਹਣਾ ਬਣਾਉਣ ਵਾਸਤੇ ਆਪਾਂ ਨੂੰ ਬਾਜ਼ਾਰ 'ਚ ਆਹ ਵਾਲੇ ਟੁੱਥਪਿਕਸ ਮਿਲ ਜਾਂਦੇ ਨੇ, ਦੇਖੋ, ਠੀਕ ਹੈ ਜੀ। ਇਹਦੇ ਵਾਸਤੇ ਜਿਵੇਂ ਆਪਾਂ ਕਈ ਦੁਪੱਟਿਆਂ 'ਚ ਜਾਂ ਸੂਟਾਂ 'ਚ ਤੁਸੀਂ ਦੇਖੇ ਹੋਣਗੇ ਡੋਟਸ ਲੱਗੇ ਹੁੰਦੇ ਨੇ, ਡੋਟਸ ਲੱਗ ਕੇ ਡਿਜ਼ਾਈਨ ਬਣਿਆ ਹੁੰਦਾ, ਤੇ ਬਰੱਸ਼ ਨਾਲ ਉਹ ਡੋਟਸ ਸਹੀ ਨਹੀਂ ਲੱਗਦੇ। ਤੇ ਜੇ ਆਪਾਂ ਇਹਦੇ ਨਾਲ, ਜੇ ਤੁਸੀਂ ਛੋਟਾ ਡੋਟ ਲਾਉਣਾ ਤਾਂ ਇਹਨੂੰ ਥੋੜ੍ਹਾ ਜਿਹਾ ਹੋਰ ਐਵੇਂ ਪ੍ਰੈਸ ਕਰਕੇ ਬਰੀਕ ਕਰ ਲਓ। ਇੱਧਰ ਜਿਵੇਂ ਮੋਟਾ, ਇੱਧਰ ਬਰੀਕ ਹੈ, ਠੀਕ ਹੈ। ਇਹ ਜਿਹੜੇ ਵੀ ਕਲਰ ਦੇ ਤੁਸੀਂ ਲਾਉਣੇ ਚਾਹੋ, ਜਿਵੇਂ ਹੁਣ ਯੈਲੋ ਕਲਰ ਦਾ ਆਪਾਂ ਫਲਾਰ ਪਾਇਆ ਹੈ ਨਾ, ਤੇ ਸੈਂਟਰ ਦੇ ਵਿੱਚ ਆਪਾਂ ਨੂੰ ਬਲੈਕ ਲਾਉਣੇ ਚਾਹੀਦੇ ਆ ਜਾਂ ਕਾਫੀ ਕਲਰ ਦੇ ਆਪਾਂ ਲਾ ਦਿੰਦੇ ਆ। ਐਵੇਂ ਇਹਨੂੰ ਡਿਪ ਕਰ ਲੈਣਾ, ਠੀਕ ਹੈ, ਜਿੱਡੇ ਜਿੰਨੇ ਕੁ ਤੁਹਾਨੂੰ ਚਾਹੀਦੇ ਨੇ, ਤਾਂ ਸੈਂਟਰ ਦੇ ਵਿੱਚ ਤੁਸੀਂ ਐਵੇਂ ਇਹਨੂੰ ਡਿਜ਼ਾਈਨ ਕਰ ਸਕਦੇ ਹੋ। ਦੇਖੋ, ਜ਼ਿਆਦਾ ਕਲਰ ਨਹੀਂ ਲਾਉਣਾ, ਫਿਰ ਤੁਹਾਡੀ ਸ਼ੇਪ ਹੈ ਜਿਹੜੀ ਉਹ ਇੱਕੋ ਜਿਹੀ ਨਹੀਂ ਆਊਗੀ। ਦੇਖੋ ਕਿੰਨਾ ਸੋਹਣਾ ਡਿਜ਼ਾਈਨ ਹੋਇਆ। ਤਾਂ ਇਸ ਤਰੀਕੇ ਨਾਲ ਤੁਸੀਂ ਆਪਦਾ ਜਿਹੜਾ ਦੁਪੱਟਾ ਉਹਨੂੰ ਰੈਡੀ ਕਰ ਸਕਦੇ ਹੋ। ਤੇ ਇਹਦੇ ਫੋਰ ਸਾਈਡ ਮਤਲਬ ਬਲੈਕ ਨਾਲ ਜਿਵੇਂ ਬਰੀਕ ਆਊਟਲਾਈਨ ਆਪਾਂ ਕਰ ਦਿੰਦੇ ਹਾਂ, ਉਹ ਵੀ ਕਰ ਸਕਦੇ ਹਾਂ। ਤੇ ਇਹ ਵਾਲੇ ਨਾਲ ਤੁਸੀਂ ਇਹਨੂੰ ਜੇ ਹੋਰ ਡੈਕੋਰੇਸ਼ਨ ਦੇਣੀ ਆ ਤਾਂ ਇਹਦੇ ਆਲੇ ਦੁਆਲੇ ਐਵੇਂ ਡੋਟਸ ਲਾ ਕੇ ਫਲਾਰ ਨੂੰ ਹੋਰ ਜ਼ਿਆਦਾ ਵਧੀਆ ਸ਼ੇਪ ਦੇ ਸਕਦੇ ਹੋ। ਐਵੇਂ ਦੇ ਸੌਖੇ ਸੌਖੇ ਤੇ ਸੋਹਣੇ ਹੈਂਡ ਪੇਂਟਿੰਗ ਟ੍ਰਿਕਸ ਸਿੱਖਣ ਵਾਸਤੇ ਸਾਡੇ ਪੇਜ ਨੂੰ ਫੋਲੋ ਕਰ ਲਓ ਤੇ ਆਪਦੇ ਫਰੈਂਡਸ ਨਾਲ ਸ਼ੇਅਰ ਵੀ ਕਰ ਦਿਓ, ਤਾਂ ਕਿ ਸਾਰੇ ਇਹਨਾਂ ਚੀਜ਼ਾਂ ਦਾ ਫਾਇਦਾ ਚੱਕ ਸਕਣ, ਸਿੱਖ ਸਕਣ ਤੇ ਆਪਦੇ ਸੂਟ ਹੈ ਜਿਹੜੇ ਆਪ ਰੈਡੀ ਕਰ ਸਕਣ। ਇੱਕ ਵਾਰੀ ਡਿਪ ਕਰਕੇ ਕਿੰਨੀਆਂ ਹੀ ਬਿੰਦੀਆਂ ਲੱਗ ਜਾਂਦੀਆਂ ਨੇ।
ਠੀਕ ਹੈ ਜੀ, ਦੇਖੋ ਕਿੰਨਾ ਸੋਹਣਾ ਡਿਜ਼ਾਈਨ ਬਣਿਆ। ਇੱਕ ਡਿਜ਼ਾਈਨ ਹੋਰ ਇਹਦੇ ਨਾਲ ਬਣਦਾ। ਇੱਕ ਜਿਵੇਂ ਛੋਟਾ ਬਰੱਸ਼ ਲੈ ਲਓ, ਇਹਦੇ ਵਿੱਚ ਆਪਣੇ ਕੋਲ ਸਪੇਸ ਘੱਟ ਹੈ, ਛੋਟਾ ਜਿਹਾ ਬਣਾ ਕੇ ਦਿਖਾਉਂਦੇ ਹਾਂ। ਬਰੀਕ ਬਰੱਸ਼ ਲੈ ਕੇ ਨਾ ਇੱਕ ਫਲਾਵਰ ਬਣਦਾ। ਇਹ ਮੈਂ ਉਹਦੇ ਵਿੱਚ ਨੀਡਲ ਵਰਕ 'ਚ ਸਿਖਾਇਆ ਸੀ। ਐਂ ਉਹਦੇ 'ਚ ਆਪਾਂ ਉਹ ਕਰ ਲੈਣੀ ਆ, ਸੂਈ ਨਾਲ ਆਪਾਂ ਬਣਾਏ ਸੀਗੇ, ਠੀਕ ਹੈ, ਡੰਡੀਆਂ। ਆਪਾਂ ਇੱਥੇ ਪੇਂਟ ਨਾਲ ਡੰਡੀਆਂ ਬਣਾਤੀਆਂ ਹੈਗੀਆਂ। ਠੀਕ ਹੈ ਜੀ, ਆਹ ਪੇਂਟ ਨਾਲ ਇੱਕ ਬਰੱਸ਼ ਫੁੱਲ ਬਣਾਤਾ ਤੇ ਉਸ ਤੋਂ ਬਾਅਦ ਆਪਾਂ ਇਹਨੂੰ ਉੱਤੇ, ਉਹਦੇ 'ਚ ਆਪਾਂ ਗੰਢ ਤੋਪਾ ਯੂਜ਼ ਕੀਤਾ ਸੀਗਾ, ਇਹਦੇ 'ਚ ਆਪਾਂ ਐਵੇਂ ਬਿੰਦੀਆਂ ਲਾ ਕੇ ਗੰਢ ਤੋਪੇ ਦੀ ਡਿਜ਼ਾਈਨਿੰਗ ਦੇ ਸਕਦੇ ਹਾਂ। ਪੂਰਾ ਬੰਚ ਬਣਾ ਦਿਓ। ਆਪਣੇ ਕੋਲ ਹੁਣ ਇੱਥੇ ਕੱਪੜਾ ਘੱਟ ਹੈ ਕਿਉਂਕਿ ਆਪਣਾ ਫਲਾਰ ਗਿੱਲਾ, ਆਪਾਂ ਹੋਰ ਨਹੀਂ ਲਾ ਸਕਦੇ। ਤਾਂ ਇੱਥੇ ਤੁਸੀਂ ਇਹਨੂੰ ਪੂਰਾ ਐਵੇਂ ਸ਼ੇਪ ਦੇ ਵਿੱਚ ਪੂਰਾ ਬੰਚ ਬਣਾ ਦਿਓ। ਬਹੁਤ ਸੋਹਣੀ ਡਿਜ਼ਾਈਨਿੰਗ ਦੇ ਵਿੱਚ ਇਹ ਸੂਟ ਰੈਡੀ ਹੁੰਦਾ। ਇੱਥੇ ਲੋਕ ਪਰਲਸ ਵੀ ਲਾਉਂਦੇ ਨੇ, ਹੈ ਨਾ, ਤਾਂ ਪੇਂਟ ਨਾਲ ਵੀ ਤੁਸੀਂ ਇਹ ਬਣਾ ਸਕਦੇ ਹੋ। ਤੇ ਇਹਦੇ ਨਾਲ ਵੀ ਜੇ ਆਪਣਾ ਡਰਾਈ ਹੋ ਜੇ ਤਾਂ ਮੈਂ ਤੁਹਾਨੂੰ ਇਹਦੇ ਉੱਤੇ ਵੀ ਡਿਜ਼ਾਈਨਿੰਗ ਹੈ ਜਿਹੜੀ ਦੱਸ ਸਕਦੀ ਹਾਂ। ਇੱਕ ਹੋਰ ਆ ਬਿੰਦੀਆਂ ਵਾਲੇ ਡਿਜ਼ਾਈਨ 'ਚ ਇੱਕ ਹੋਰ ਚੀਜ਼ ਬਣਦੀ ਹੈ, ਜਿਵੇਂ ਐਵੇਂ ਨਾ ਲੰਬੀਆਂ ਲੰਬੀਆਂ ਘਾਹ ਦੀਆਂ ਡੰਡੀਆਂ ਬਣਾ ਦਿੰਦੇ ਆ। ਗ੍ਰੀਨ ਕਲਰ ਦੀਆਂ ਐਵੇਂ ਡੰਡੀਆਂ ਬਣਾ ਕੇ ਤੇ ਉੱਤੇ ਤੁਸੀਂ ਕਿਸੇ ਵੀ ਕਲਰ ਦੇ ਨਾਲ ਸਾਰੇ ਪੁੱਛਦੇ ਹੋ ਪੇਂਟਿੰਗ ਕਲਰਸ ਕਿਹੜੇ ਨੇ। ਕਲਰਸ ਤੁਸੀਂ ਕਿਸੇ ਵੀ ਕੰਪਨੀ ਦੇ ਖਰੀਦ ਸਕਦੇ ਹੋ, ਆਪਾਂ ਕਿਸੇ ਕੰਪਨੀ ਨੂੰ ਪ੍ਰਮੋਟ ਨਹੀਂ ਕਰਦੇ, ਜਿਹੜਾ ਮਰਜ਼ੀ ਲੈ ਲਓ। ਹੁਣ ਇਹਦੇ ਆਲੇ ਦੁਆਲੇ ਤੁਸੀਂ ਆਹ ਬਿੰਦੀਆਂ ਲਾ ਦਿਓ। ਇਹ ਅਸੀਂ ਪਿਛਲੇ ਸਾਲ ਇੱਕ ਡਿਜ਼ਾਈਨ ਚਲਾਇਆ ਸੀਗਾ, ਬਾਟਮ ਤੇ ਵਰਕ ਸੀਗਾ, ਯੈਲੋ ਕਲਰ ਦਾ ਸੂਟ ਸੀ। ਉਹ 'ਚ ਮੋਸਟਲੀ ਆ ਡੋਟਸ ਲਾ ਕੇ ਹੀ ਡਿਜ਼ਾਈਨਿੰਗ ਹੋਈ ਹੋਈ ਸੀ ਤੇ ਬਹੁਤ ਸੋਹਣਾ ਜਿਹੜਾ ਇਹ ਚੱਲਿਆ ਸੀਗਾ ਡਿਜ਼ਾਈਨ ਆਪਣਾ। ਤੁਸੀਂ ਵੀ ਉਵੇਂ ਸੂਟ ਰੈਡੀ ਕਰ ਸਕਦੇ ਹੋ। ਜੇ ਮੈਨੂੰ ਦੁਬਾਰਾ ਵੀਡੀਓ ਮਿਲੀ ਤਾਂ ਮੈਂ ਤੁਹਾਨੂੰ ਸ਼ੇਅਰ ਕਰੂੰਗੀ। ਹਾਂ, ਦੇਖੋ ਕਿੰਨੇ ਸੋਹਣੇ ਲੱਗਦੇ ਨੇ। ਇਹ ਹੈਂਡ ਪੇਂਟਿੰਗ ਟ੍ਰਿਕਸ ਹੁੰਦੇ ਨੇ ਜਿਹਦੇ ਨਾਲ ਆਪਾਂ, ਜਿਹਨੂੰ ਨਹੀਂ ਵੀ ਬਾਹਲਾ ਪੇਂਟ ਆਉਂਦਾ ਮੇਰੇ ਵਰਗੇ ਨੂੰ, ਉਹ ਬਹੁਤ ਸੋਹਣੇ ਤਰੀਕੇ ਨਾਲ ਪੇਂਟਿੰਗ ਕਰ ਸਕਦਾ। ਦੇਖੋ, ਐਵੇਂ ਛੱਲੀਆਂ ਜਿਹੀਆਂ ਬਣਾ ਕੇ ਤੁਸੀਂ ਸਾਰੇ ਸੂਟ ਦੇ ਉੱਤੇ ਪੇਂਟ ਕਰ ਸਕਦੇ ਹੋ, ਤਾਂ ਬਹੁਤ ਸੋਹਣਾ ਲੱਗਦਾ ਐਵੇਂ ਇਹ ਸੂਟ ਹੈ ਜਿਹੜੇ ਪੇਂਟ ਕੀਤੇ ਹੋਏ। ਹਲਕੇ ਫੁਲਕੇ ਜਿਹੇ ਗਰਲਿਸ਼ ਜਿਹੀਆਂ ਚੀਜ਼ਾਂ ਬਣ ਜਾਂਦੀਆਂ ਨੇ।
ਹੁਣ ਜਿਹੜੇ ਆਹ ਵਾਲੀ ਯੈਲੋ ਕਲਰ ਦਾ ਆਪਾਂ ਫੁੱਲ ਬਣਾਇਆ ਹੈ ਨਾ, ਇਹਨੂੰ ਤੁਸੀਂ ਆਹ ਵਾਲੀ ਜਿਹੜੀ ਗੋਲਡਨ ਗਲਿਟਰਸ ਵਾਲੀ ਆਉਂਦੀ ਆ, ਜੇ ਇਹਨੂੰ ਤੁਸੀਂ ਹੈਂਡ ਵਰਕ ਨਹੀਂ ਕਰਾਉਣਾ ਤਾਂ ਤੁਸੀਂ ਆਹ ਇੱਕ 3D outliner ਆਉਂਦਾ, ਜਿਹਨੂੰ ਕਿ ਤੁਸੀਂ ਇਹਦੇ ਉੱਤੋਂ ਦੀ, ਜਿਵੇਂ ਆਪਾਂ ਮੈਂ ਤੁਹਾਨੂੰ ਕਿਹਾ ਵੀ ਬਲੈਕ ਉਹਦੇ ਨਾਲ ਕਲਰ ਨਾਲ ਆਪਾਂ ਆਊਟਲਾਈਨ ਕਰ ਦਈਏ, ਆਪਾਂ ਇਹਨੂੰ ਇੱਥੇ ਇਹਦੇ ਨਾਲ ਵੀ ਕਰ ਸਕਦੇ ਹਾਂ। ਇਹਦੇ ਨਾਲ ਆਊਟਲਾਈਨ ਕਰਕੇ ਇਸੇ ਨੂੰ ਹੀ ਅੱਜ ਕੱਲ੍ਹ ਲੋਕ ਥੋੜ੍ਹਾ ਜਿਹਾ ਹੋਰ ਉਹ ਕਰ ਦਿੰਦੇ ਆ, ਗਿੱਲੇ ਗਿੱਲੇ ਨੂੰ ਹੀ ਆਪਾਂ ਕਰਕੇ ਦਿਖਾਉਣੇ ਆ ਤੁਹਾਨੂੰ। ਪ੍ਰੋਪਰ ਆਊਟਲਾਈਨ ਕਰ ਦਿਓ ਇਹਨੂੰ। ਪਹਿਲਾਂ ਆਪਾਂ ਤੁਹਾਨੂੰ ਆਊਟਲਾਈਨ ਕਰਕੇ ਪੇਂਟ ਕਰਨਾ ਸਿਖਾਇਆ ਸੀ, ਹੁਣ ਆਊਟਲਾਈਨ ਪੇਂਟ ਕਰਕੇ ਆਊਟ।